ਮਾਪਿਆਂ ਦੇ ਤਿੰਨ ਲਾਡਲੇ ਛੋਟੇ-ਛੋਟੇ ਪੁੱਤ ਜਦੋਂ ਘਰ ਤੋਂ ਬਾਹਰ ਗਰਮੀ ਮਹਿਸੂਸ ਕਰਦੇ ਨੇ ਤਾਂ ਨਹਾਉਣ ਦੇ ਲਈ ਉਹ ਨਹਿਰ ਦੇ ਵਿੱਚ ਜਾ ਪੈਂਦੇ ਨੇ, ਪਰ ਦੇਖਦੇ ਹੀ ਦੇਖਦੇ ਜਿਸ ਰੱਸੀ ਨੂੰ ਫੜ ਕੇ ਉਹ ਨਹਿਰ 'ਚ ਗਏ ਸਨ, ਉਹ ਰੱਸੀ ਟੁੱਟ ਗਈ, ਜਿਸ ਤੋਂ ਬਾਅਦ ਇੱਕ ਦਰਦਨਾਕ ਹਾਦਸਾ ਹੋਇਆ ਅਤੇ ਹੁਣ ਤਿੰਨੋਂ ਹੀ ਇਹ ਬੱਚੇ ਲਾਪਤਾ ਹੋ ਚੁੱਕੇ ਨੇ। ਤਿੰਨ ਬੱਚਿਆਂ ਦੇ ਹੋਏ ਇਸ ਹਾਦਸੇ ਤੋਂ ਬਾਅਦ ਮਾਂ-ਬਾਪ ਨਹਿਰ ਦੇ ਕੰਢੇ ਰੋਂਦੇ ਕੁਰਲਾਉਂਦੇ ਨਜ਼ਰ ਆਏ ਅਤੇ ਅਰਦਾਸਾਂ ਕਰ ਰਹੇ ਨੇ ਕਿ ਸਾਡੇ ਬੱਚੇ ਸਹੀ ਸਲਾਮਤ ਕਿਸੇ ਵੀ ਤਰ੍ਹਾਂ ਸਾਨੂੰ ਵਾਪਸ ਮਿਲ ਜਾਣ। ਅੰਮ੍ਰਿਤਸਰ ਦੇ ਰਾਜਾਸਾਂਸੀ ਨੇੜਲੇ ਲਾਹੌਰ ਬ੍ਰਾਂਚ ਨਹਿਰ ਦੀ ਇਹ ਘਟਨਾ, ਜਿੱਥੇ ਨਹਾਉਣ ਸਮੇਂ ਤਿੰਨ ਬੱਚੇ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਗਏ ਅਤੇ ਹੁਣ ਉਹਨਾਂ ਦਾ ਕੁਝ ਅਤਾ ਪਤਾ ਨਹੀਂ ਲੱਗ ਰਿਹਾ। ਬੱਚਿਆਂ ਦੀ ਭਾਲ ਦੇ ਲਈ ਟੀਮਾਂ ਲਗਾਤਾਰ ਪਹੁੰਚ ਚੁੱਕੀਆਂ ਨੇ। ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਬੱਚੇ ਛੇਤੀ ਮਿਲ ਜਾਣ। ਦੱਸ ਦਈਏ ਕਿ ਬੱਚੇ ਪੰਜਾਬ ਦੇ ਵਿੱਚ ਪੈ ਰਹੀ ਗਰਮੀ ਦੇ ਕਾਰਨ ਹੀ ਇੰਜ ਨਹਾਉਣ ਦੇ ਲਈ ਬਾਰ-ਬਾਰ ਜਾਂਦੇ ਨੇ। ਬੀਤੇ ਕੁਝ ਦਿਨ ਪਹਿਲਾਂ ਵੀ ਇਹੋ ਜਿਹੀ ਘਟਨਾ ਸਾਹਮਣੇ ਆਈ ਸੀ, ਜਿੱਥੇ ਤਿੰਨ ਬੱਚੇ ਨਹਾਉਣ ਦੇ ਲਈ ਗਏ ਸੀ। ਉਸ ਬਾਬਤ ਕਿਹੜੀ ਜਾਣਕਾਰੀ ਸਾਹਮਣੇ ਆਈ ਸੀ ਅਤੇ ਕੀ ਕੁਝ ਉਹਨਾਂ ਦੇ ਨਾਲ ਵਾਪਰਿਆ ਸੀ, ਉਹ ਤੁਹਾਨੂੰ ਸੁਣਾ ਦੇਵਾਂਗੇ। ਪਰ ਇਸ ਪੂਰੀ ਘਟਨਾ ਦੇ ਬਾਰੇ ਜਿਹੜੀ ਹੁਣ ਨਵੀਂ ਤਾਜ਼ੀ ਵਾਪਰੀ ਹੈ, ਉਸ ਦੇ ਬਾਰੇ ਦੱਸ ਦਈਏ ਕਿ ਬੱਚੇ ਰੱਸੀ ਬੰਨ੍ਹ ਕੇ ਨਹਿਰ ਦੇ ਵਿੱਚ ਨਹਾ ਰਹੇ ਸਨ, ਉਸ ਦੇ ਵਿੱਚ ਉਤਰ ਚੁੱਕੇ ਸੀ ਤਿੰਨ ਬੱਚੇ। ਉਸ ਤੋਂ ਬਾਅਦ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਗਏ, ਰੱਸੀ ਨੂੰ ਫੜ ਨਹੀਂ ਪਾਏ। ਦੱਸਿਆ ਜਾ ਰਿਹਾ ਹੈ ਕਿ ਬੱਚਿਆਂ ਦੇ ਵੱਲੋਂ ਫੜੀ ਰੱਸੀ ਟੁੱਟ ਵੀ ਗਈ ਸੀ, ਜਿਸ ਦੇ ਕਾਰਨ ਇਹ ਹਾਦਸਾ ਹੋਇਆ। ਮੌਕੇ ਤੇ ਆਸੇ-ਪਾਸੇ ਦੇ ਲੋਕਾਂ ਤੇ ਗੋਤਾਖੋਰਾਂ ਦੀਆਂ ਟੀਮਾਂ ਬੱਚਿਆਂ ਦੀ ਭਾਲ ਦੇ ਲਈ ਪਹੁੰਚ ਚੁੱਕੀਆਂ ਨੇ, ਪਰ ਹੁਣ ਤੱਕ ਉਹਨਾਂ ਦੇ ਬਾਰੇ ਕੋਈ ਵੀ ਸੁਰਾਗ ਨਹੀਂ ਮਿਲਿਆ। ਸੂਚਨਾ ਮਿਲਣ ਤੋਂ ਬਾਅਦ ਬੱਚਿਆਂ ਦੇ ਮਾਪੇ ਵੀ ਉੱਥੇ ਪਹੁੰਚ ਗਏ ਨੇ। ਤਸਵੀਰਾਂ ਤੇ ਵੀਡੀਓ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿੰਜ ਰੋਂਦੇ ਕੁਰਲਾਉਂਦੇ ਇਹ ਮਾਪੇ ਆਪਣੇ ਬੱਚਿਆਂ ਦੇ ਲਈ ਦੁਆਵਾਂ ਮੰਗ ਰਹੇ ਨੇ। ਉਹਨਾਂ ਪ੍ਰਸ਼ਾਸਨ ਦੇ ਕੋਲੋਂ ਵੀ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਬੱਚਿਆਂ ਦੀ ਭਾਲ ਕੀਤੀ ਜਾਵੇ। ਨਹਿਰ ਦੇ ਵਿੱਚ ਨਹਾਉਂਦੇ ਸਮੇਂ ਡੁੱਬਣ ਦੇ ਕਾਰਨ ਹਫ਼ਤੇ ਭਰ ਦੇ ਵਿੱਚ ਇਹ ਤੀਸਰਾ ਮਾਮਲਾ ਹੈ। ਇਸ ਤੋਂ ਪਹਿਲਾਂ ਵੀ ਅੰਮ੍ਰਿਤਸਰ ਦੇ ਵਿੱਚ ਹੀ ਇਹੋ ਜਿਹਾ ਹੀ ਘਟਨਾ ਵਾਪਰੀ ਸੀ ਅਤੇ ਲੁਧਿਆਣਾ ਦੇ ਵਿੱਚ ਵੀ ਪੰਜ ਬੱਚੇ ਗਰਮੀ ਦੇ ਕਾਰਨ ਪਾਣੀ ਦੇ ਵਿੱਚ ਉਤਰੇ ਸਨ ਅਤੇ ਉਹ ਖਤਮ ਹੋ ਗਏ, ਲਾਪਤਾ ਹੋ ਗਏ।
ਹਾਂਜੀ, ਕੀ ਹੋਇਆ ਨਹਿਰ ਤੇ?
ਇਸ ਜਗ੍ਹਾ ਤੇ ਨਹਿਰ ਤੇ ਤੁਹਾਨੂੰ ਪਤਾ ਕਿ ਗਰਮੀਆਂ ਦੀਆਂ ਛੁੱਟੀਆਂ ਚੱਲ ਰਹੀਆਂ ਤੇ ਗਰਮੀਆਂ ਦੀਆਂ ਛੁੱਟੀਆਂ ਦੇ ਕਾਰਨ ਬੱਚੇ ਨਹਾਉਣ ਆਏ ਸੀਗੇ ਤੇ ਮਕਬੂਲਪੁਰੇ ਛੇ ਨੰਬਰ ਗਲੀ ਦੇ ਬੱਚੇ ਆ, ਔਰ ਜਦੋਂ ਪਤਾ ਲੱਗਾ ਤੇ ਬੱਚਿਆਂ ਦੇ ਵਿੱਚੋਂ ਇੱਕ ਬੱਚਾ ਲਾਪਤਾ ਸੀਗਾ, ਜਿਹੜਾ ਮਤਲਬ ਕਿ ਨਹਾਉਣ ਆਇਆ ਸੀਗਾ ਤੇ ਉਹ ਡੁੱਬ ਗਿਆ।
ਹੂੰ ਹੂੰ। ਅੱਛਾ ਜੀ। ਹੂੰ।
ਤੇ ਡੁੱਬਣ ਤੋਂ ਬਾਅਦ ਗੋਤਾਖੋਰਾਂ ਨੂੰ ਵੀ ਬੁਲਾਇਆ ਗਿਆ ਤੇ ਤਿੰਨ ਵਜੇ ਤੋਂ ਲੈ ਕੇ ਹੁਣ ਤੱਕ ਬੱਚਿਆਂ ਦੀ ਭਾਲ ਕੀਤੀ ਜਾ ਰਹੀ ਆ, ਪਰ ਉਹ ਬੱਚਾ ਨਹੀਂ ਲੱਭਾ, ਜਿਸ ਦਾ ਨਾਮ ਹੈ ਸਮੀਰ, ਮਕਬੂਲਪੁਰਾ ਛੇ ਨੰਬਰ ਗਲੀ ਦਾ ਰਹਿਣ ਵਾਲਾ।
ਹੂੰ। ਹੂੰ।
ਔਰ ਪ੍ਰਸ਼ਾਸਨ ਵੱਲੋਂ ਵੀ ਕੋਈ ਹੈਲਪ ਮਦਦ ਵਗੈਰਾ ਹਜੇ ਤੱਕ ਨਹੀਂ ਸਾਡੀ ਕੀਤੀ ਗਈ ਤਾਂ ਕਿ ਸਾਡਾ ਬੱਚਾ ਮਿਲ ਸਕੇ।
ਹੂੰ। ਹੂੰ।
ਤੇ ਸਾਡੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਆ ਕਿ ਵੱਧ ਤੋਂ ਵੱਧ ਸਾਡੀ ਮਦਦ ਕੀਤੀ ਜਾਵੇ, ਕਿਉਂਕਿ ਬੱਚੇ ਦੀ ਮਾਂ, ਦਾਦੀ, ਸਾਰਾ ਏਰੀਆ ਹੀ ਬਹੁਤ ਇਸ ਗੱਲ ਨੂੰ ਲੈ ਕੇ ਪਰੇਸ਼ਾਨ ਵਾ।
ਅੱਛਾ ਜੀ। ਹੂੰ ਹੂੰ।
ਕਿ ਬੱਚਾ ਲਾਪਤਾ ਹੈ। ਤਾਂ ਅਸੀਂ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਬੱਚਾ ਮਿਲ ਜਾਵੇ ਤਾਂ ਕਿ ਸਾਰੇ ਅ, ਮਤਲਬ ਕਿ ਆਪਣੀ ਤਸੱਲੀ ਸਭ ਨੂੰ ਮਿਲ ਸਕੇ।
ਠੀਕ ਹੈ।
ਬੱਚੇ ਦੇ ਘਰ ਦੇ ਵਿੱਚ ਨਾ ਉਹਦਾ
ਹਾਂਜੀ ਭਾਈ, ਕੀ ਨਾਮ ਆਪਣਾ?
ਮੇਰਾ ਨਾਮ ਸ਼ਮਸ਼ੇਰ ਸਿੰਘ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ?
ਮਕਬੂਲਪੁਰੇ ਤੋਂ ਜੀ।
ਤੇ ਕਿੱਥੇ ਆਏ ਸੀ ਤੁਸੀਂ?
ਆਪਾਂ ਤੇ ਇੱਥੇ ਬੱਚੇ ਨਹਾਉਣ ਆਏ ਸੀ।
ਕਿਹੜੀ ਥਾਂ ਤੇ?
ਇੱਥੇ ਤਾਰਾਂ ਵਾਲੇ ਪੁੱਲ ਲਾਗੇ।
ਅੱਛਾ ਜੀ, ਕੀ ਹੋਇਆ ਫਿਰ ਇੱਥੇ?
ਇੱਥੇ ਉਹ ਬੱਚੇ ਨਹਾਉਣ ਆਏ ਸੀ ਤੇ ਉਹ ਨਹਾਉਂਦੇ ਪਏ ਸੀ ਤੇ ਆਪਾਂ ਭਾਜੀ ਨਾਲ ਮੈਨੂੰ ਫੋਨ ਕੀਤਾ ਸੀ, ਕਹਿੰਦੇ ਵੀ ਬੱਚੇ ਨਹਾਉਣ ਗਏ, ਆਇਓ ਚੱਲੀਏ ਵੇਖਣ ਉਹਨਾਂ ਨੂੰ।
ਹੂੰ ਹਾਂ ਹੂੰ।
ਤੇ ਮੈਂ ਇਹਨਾਂ ਦੇ ਨਾਲ ਆਇਆ ਤੇ ਬੱਚੇ ਨਹਾਉਂਦੇ ਪਏ, ਇਹਨਾਂ ਦਬਕਾ ਮਾਰਿਆ ਤੇ ਕਹਿੰਦੇ ਦੋ ਮਿੰਟ ਰੁਕ ਜਾਓ ਬਸ, ਤੇ ਆਪਾਂ ਆਉਣ ਲੱਗੇ ਆ ਤੇ ਫਿਰ ਚੱਲਦੇ ਆ।
ਹੂੰ।
ਤੇ ਉਹਦੇ ਵਿੱਚ ਟੋਇਆ ਹੈਗਾ ਸੀ, ਲੋਕਾਂ ਮਿੱਟੀ ਕੱਢੀ ਹੈਗੀ ਸੀ ਤੇ ਉਹਦੇ ਵਿੱਚ ਉਹਦਾ ਮੁੰਡੇ ਦਾ ਪੈਰ ਅੱਗੇ ਪੈ ਗਿਆ ਵਾ।
ਹੂੰ। ਹੂੰ ਹੂੰ ਅੱਛਾ ਜੀ।
ਹਾਂਜੀ, ਤੇ ਉਹ ਫਿਰ ਅੱਗੇ ਰੁੜਦਾ ਚਲ ਗਿਆ ਵਾ ਅੱਗੇ।
ਹੂੰ
ਹਾਂਜੀ, ਤੇ ਹੁਣ ਆਪਣੀ ਇਹੀ ਮੰਗ ਆ ਵੀ ਬਸ ਜਿਹੜੇ ਅਸੀਂ ਤਿੰਨ ਬੱਚੇ ਉਹ ਕੱਢਦੇ ਆ, ਤੇਰਾ ਇੱਕ ਮੁੰਡਾ ਡੁੱਬ ਗਿਆ ਵਾ ਨਾ, ਉਹਨੂੰ ਬਸ।
ਤਾਂ- ਤੇ ਗੋਤਾਖੋਰ ਵੀ ਇੱਥੇ ਪਹੁੰਚੇ ਨੇ, ਕੀ ਪਤਾ ਲੱਗਾ ਹੁਣ ਤੱਕ?
ਗੋਤਾਖੋਰ ਆਏ ਸੀ ਤੇ ਉਹਨਾਂ ਕੋ ਕੁਝ ਨਹੀਂ ਬਣਿਆ ਜੀ, ਲੱਭਾ ਨਹੀਂ ਉਹਨਾਂ ਨੂੰ।
ਹਾਂ। ਹੂੰ ਅੱਛਾ ਜੀ।
ਹਾਂਜੀ।
ਹੁਣ ਕੀ ਮੰਗ ਹੈ ਜੀ?
ਸਾਡੀ ਇਹੀ ਮੰਗ ਆ ਵੀ ਜਿਹੜਾ ਇੱਕ ਮੁੰਡਾ ਰਹਿੰਦਾ ਉਹ ਵੀ ਲੱਭਾ ਦਿੱਤਾ ਜਾਵੇ।
ਪ੍ਰਸ਼ਾਸਨ ਕੋਲ ਸਾਡੀ ਮੰਗ ਹੈ ਕਿ ਪ੍ਰਸ਼ਾਸਨ ਸਾਡੀ ਵੱਧ।
ਹਾਂਜੀ ਭਾਈ, ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਜੱਜ ਹੈ ਜੀ।
ਹਾਂਜੀ, ਕੀ ਮਸਲਾ ਜੀ ਇੱਥੇ?
ਮਸਲਾ ਇਹ ਆ ਵੀ ਬੱਚੇ ਨਹਿਰ ਤੇ ਨਹਾਉਣ ਆਏ ਸੀ।
ਹੂੰ
ਹਾਂਜੀ, ਤੇ ਮੁੰਡਾ ਮੇਰਾ ਵੀ ਆਇਆ ਸੀ ਨਹਾਉਣ ਨਹਿਰ ਤੇ।
ਹੂੰ
ਤੇ ਮੈਂ ਇਹ ਤਾਂ ਮੈਨੂੰ ਘਰੋਂ ਪਤਾ ਲੱਗਿਆ ਵੀ ਮੁੰਡਾ ਨਹਿਰ ਤੋਂ ਨਹਾਉਣ ਆਇਆ ਵਾ।
ਕਿੰਨੇ ਜਣੇ ਨਹਾਉਣ ਆਏ ਟੋਟਲ ਇੱਥੇ?
ਇੱਥੇ ਨਹਾਉਣ ਆਏ ਸੀ ਘੱਟੋ ਘੱਟ ਸੱਤ ਅੱਠ ਜਣੇ ਆਏ ਸੀ।
ਅੱਛਾ ਜੀ।
ਤੇ ਇਹਨੂੰ ਸਾਨੂੰ ਪਤਾ ਲੱਗਾ, ਮੈਂ ਆ ਮੁੰਡੇ ਨੂੰ ਵੀਰ ਨੂੰ ਫੋਨ ਕੀਤਾ, ਮੈਂ ਵੀ ਇਹ ਤਾਂ ਮੁੰਡੇ ਨਹਿਰ ਤੇ ਨਹਾਉਣ ਗਏ ਆ ਤੇ ਆਓ ਚੱਲੀਏ ਆਪਾਂ ਲੈ ਗਈਏ ਉਹਨਾਂ ਨੂੰ ਮੋਟਰਸਾਈਕਲ।
ਹੂੰ ਅੱਛਾ ਜੀ।
ਤੇ ਜਦੋਂ ਅਸੀਂ ਨਹਿਰ ਤੇ ਆਏ ਆ, ਇਹ ਨਹਾਉਣ ਦੇ ਨਹਾਉਂਦੇ ਪਏ ਸੀ ਤੇ ਇਹਨਾਂ ਨੂੰ ਮੈਂ ਦਬਕਾ ਮਾਰਿਆ ਵੀ ਚਲੋ ਬਾਹਰ ਨਿਕਲੋ, ਵੀ ਚਲੋ ਚੱਲੀਏ ਘਰੇ।
ਹੂੰ ਹੂੰ
ਤੇ ਕਹਿੰਦੇ ਸਾਨੂੰ ਨਹਾ ਲੈਣ ਦਿਓ ਪੰਜ ਮਿੰਟ, ਅਸੀਂ ਨਾ ਫਿਰ ਚੱਲ ਜਾਂਦੇ ਆ।
ਹੂੰ
ਤੇ ਮੈਂ ਕਿਹਾ ਚਲੋ ਨਹਾ ਲਓ, ਅਸੀਂ ਨਾ ਬਾਹਰ ਖਲੋਤੇ ਹਾਂ ਨਹਿਰ ਦੇ ਵਿੱਚ ਨਹੀਂ ਵੜੇ।
ਹੂੰ
ਬਾਹਰ ਖਲੋਤੇ ਤੇ ਨਹਾਉਂਦੇ ਪਏ ਤੇ ਨਹਾਉਂਦੇ ਨਹਾਉਂਦੇ ਨਾ ਥੋੜਾ ਜਿਹਾ ਗਾਂਹ ਗਏ ਤੇ ਅਗਲੇ ਬੰਨੇ ਨਹਿਰ ਦੇ ਵਿੱਚ ਟੋਇਆ ਹੀ ਥੱਲੇ, ਉਥੋਂ ਰੇਤਾ ਰੂਤਾ ਵੀ ਕਈਆਂ ਨੇ ਕੱਢੀ ਆ ਜਦੋਂ ਨਹਿਰ ਸੁੱਕੀ ਸੀ ਤੇ ਡੂੰਗੀ ਸੀ ਨਹਿਰ, ਰੇਤਾ ਜੇ ਟੋਇਆ ਪਿਆ ਸੀ ਤੇ ਉੱਥੇ ਪੈਰ ਚਲ ਗਿਆ ਬੱਚੇ ਦਾ।
ਹੂੰ ਹੂੰ
ਤੇ ਉੱਥੋਂ ਇਹਦਾ ਇੱਕ ਨੂੰ ਇਹ ਦੋ ਤਿੰਨ ਜਣੇ ਨਹਾਉਂਦੇ ਸੀ, ਇੱਕ ਡੁੱਬਿਆ ਤੇ ਉਹਦੇ ਨਾਲ ਹੀ ਦੋ ਤਿੰਨਾਂ ਜਣਿਆਂ ਨੂੰ ਲੈ ਗਿਆ ਨਾਲ।
ਅੱਛਾ ਜੀ।
ਤੇ ਉਹ ਡੁੱਬਦੇ ਡੁੱਬਦੇ ਨਾ ਸਾਡੇ ਭਲੇ ਮੇਰੇ ਭਲੇਖੇ ਵੀ ਏਦਾਂ ਮਜ਼ਾਕ ਡੇ ਕਰਨ, ਖੇਡਣ ਦੇ ਸੀ।
ਹੂੰ। ਹੂੰ ਹੂੰ
ਤੇ ਮੈਨੂੰ ਤਾਂ ਪਤਾ ਲੱਗਾ ਵੀ ਇਹ ਤਾਂ ਨਹੀਂ, ਇਹ ਕੰਮ ਖਰਾਬ ਹੋ ਗਿਆ। ਮੈਂ ਛਾਲ ਮਾਰੀ, ਤਿੰਨਾਂ ਜਣਿਆਂ ਨੂੰ ਮੈਂ ਕੱਢ ਲੈ ਆਂਦਾ ਵਾ।
ਹੂੰ।
ਤੇ ਦੂਜੇ ਦੂਜਾ ਗਾਂਹ ਚਲ ਗਿਆ, ਡੁੱਬਦਾ ਡੁੱਬਦਾ ਗਾੜੀ ਚਲੇ ਗਿਆ।
ਹੂੰ
ਤੇ ਉਹਦੇ ਕੋਲ ਉਹ ਉਹਦੇ ਉਹ ਫੜਿਆ ਨਹੀਂ ਗਿਆ ਮੇਰੇ ਕੋਲ, ਇਹ ਤਿੰਨਾਂ ਜਣਿਆਂ ਨੂੰ ਮੈਂ ਕੱਢ ਕੇ ਲਿਆ।
ਤੇ ਕਿੰਨਾ ਸਮਾਂ ਹੋ ਚੁੱਕਾ ਨਹਿਰ ਦੇ ਵਿੱਚ ਬੱਚਾ ਜਿਹੜਾ ਲਾਪਤਾ ਹੋ ਚੁੱਕਾ?
ਇਹ ਤਿੰਨ ਸਾਢੇ ਤਿੰਨ ਵਜੇ ਦਾ ਟਾਈਮ ਹੈਗਾ ਸੀ।
ਤਾਂ ਹੁਣ ਕਿੰਨਾ ਸਮਾਂ ਹੋ ਚੁੱਕਾ?
ਉਦੋਂ ਦੇ ਅਸੀਂ ਆਪ ਹੀ ਡਏ ਆ ਕਰਨ, ਕੋਈ ਪ੍ਰਸ਼ਾਸਨ ਨਹੀਂ ਆਇਆ।
ਹੂੰ।
ਆਪਾਂ ਫੋਨ ਵੀ ਕੀਤਾ ਸਾਰਿਆਂ ਨੂੰ, ਠੀਕ ਆ, ਤੇ ਉੱਥੇ ਨਹਿਰ ਤੇ ਵੀ ਗਏ, ਤਾਰਾਂ ਵਾਲੇ ਪੁਲ ਤੇ ਵੀ ਗਏ ਆ ਬੰਦੇ ਲੱਭਣ।
ਹੂੰ ਹੂੰ
ਉੱਥੋਂ ਵੀ ਆਏ ਆ, ਦੋ ਚਾਰ ਜਣੇ ਆਏ ਆ, ਕੱਢ ਗੁ ਲੱਭ ਲੁੱਭ ਕੇ ਚਲੇ ਗਏ, ਕਹਿੰਦੇ ਵੀ ਨਹੀਂ ਇੱਥੇ ਨਹੀਂ।
ਕੀ ਮੰਗ ਆ ਹੁਣ ਤੁਹਾਡੀ?
ਪ੍ਰਸ਼ਾਸਨ ਕੋ ਮੰਗ ਇਹ ਆ ਵੀ ਅਸੀਂ ਆਪਣੇ ਬੱਚੇ ਬਚਾ, ਬੱਚੇ ਤਿੰਨ ਜਾਂ ਤਿੰਨ ਬਚਾ ਲਏ ਆ, ਜਿਹੜਾ ਇੱਕ ਰਹਿ ਗਿਆ ਵਾ ਉਹਨੂੰ ਵੀ ਬ- ਬਚਾ ਲਓ, ਉਹਨੂੰ ਵੀ ਕੱਢ ਦਿਓ ਬਾਹਰ, ਲੱਭਿਆ ਜਾਵੇ।
ਹੂੰ। ਲੱਭਿਆ ਜਾਵੇ ਆ ਕੇ